ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਵੀਡੀਓ 'ਚ ਤੁਹਾਡਾ ਸਾਰਿਆਂ ਦਾ ਜੀ ਸਵਾਗਤ ਹੈ। ਉਮੀਦ ਕਰਦੇ ਹਾਂ ਕਿ ਸਾਰੇ ਭੈਣ ਭਾਈ ਵਧੀਆ ਠੀਕ ਠਾਕ ਹੋਵੋਗੇ। ਵਾਹਿਗੁਰੂ ਸੱਚੇ ਪਾਤਸ਼ਾਹ ਸਭ ਨੂੰ ਖੁਸ਼ ਰੱਖੇ, ਤਰੱਕੀਆਂ ਬਖਸ਼ੇ। ਤੇ ਅੱਜ ਦਾ ਵਲੌਗ ਜੀ ਆਪਾਂ ਕਰਤਾ ਹੈ ਸਟਾਰਟ। ਤੇ ਆਪਾਂ ਬਣਾ ਰਹੇ ਹਾਂ ਜੀ ਅੱਜ ਫਿਰ ਤੋਂ ਸਾਗ। ਇੱਧਰ ਧਰਤੀ ਹੈ ਜੀ ਤਾਵੜੀ ਆਪਾਂ ਸਾਗ ਵਾਲੀ। ਤੇ ਮੰਮੀ ਇੱਧਰ ਲੱਕੜ ਬਣਾ ਕੇ ਲੈ ਆਏ ਨੇ ਟਾਹਲੀ ਦੀ, ਕਹਿੰਦੇ ਇਹਦੇ ਨਾਲ ਲਾਵਾਂਗੀ। ਮੈਂ ਇਹਨਾਂ ਨੂੰ ਸਾਫ਼ ਕਰਕੇ ਦਿੰਨੀ ਆ।
ਉਹ ਕਿੱਧਰ ਹਟਾਈ?
ਤੇ ਅਨੂ ਇਹ ਜਿਹੜਾ ਇੱਧਰ ਗੱਡੀ ਨਾਲ ਖੇਡੀ ਜਾਂਦਾ ਏ। ਅਨਰੀਤ, ਜਦੋਂ ਚੁੱਲ੍ਹੇ ਤੇ ਅੱਗ ਬਾਲਦੀ ਏ ਨਾ, ਇਹਨੂੰ ਮੌਜਾਂ ਹੀ ਲੱਗ ਜਾਂਦੀਆਂ। ਡਿੱਗ ਪਵੇਗਾ, ਡਿੱਗ ਪਵੇਗਾ, ਗੱਡੀ ਨੀਚੇ ਰੱਖ, ਫਿਰ ਫੱਟੀ ਤੇ ਪਵੀਂ। ਤੇ ਇੱਧਰ ਜੀ ਆਪਾਂ ਹੁਣ ਤਿਆਰੀ ਕਰਦੇ ਹਾਂ ਸਾਗ ਕੱਟਣ ਦੀ। ਅੱਜ ਨਾ ਆਪਾਂ ਸਾਗ ਦੇ ਵਿੱਚ ਇੱਕ ਹੋਰ ਚੀਜ਼ ਪਾਈ ਏ। ਪਹਿਲਾਂ ਆਪਾਂ ਕੱਲਾ ਸਾਗ ਤੇ ਪਾਲਕ ਹੀ ਬਣਾਈ ਦਾ, ਸਰੋਂ ਦਾ ਸਾਗ। ਤੇ ਹੁਣ ਆਪਾਂ ਇਹਦੇ 'ਚ ਥੋੜ੍ਹੇ ਜਿਹੇ ਮੇਥੀ ਦੇ ਪੱਤੇ ਹੀ ਪਾਏ ਆ, ਇਹਦੇ ਨਾਲ ਵੀ ਟੇਸਟ ਜਿਹੜਾ ਵਧੀਆ ਆਉਂਦਾ ਏ। ਤੇ ਇੱਧਰ ਆਪਾਂ ਸਰੋਂ ਦਾ ਸਾਗ ਲਿਆਏ ਆ, ਵਿੱਚ ਕਿਤੇ ਕਿਤੇ ਗੋਭੀ ਸਰੋਂ ਵੀ ਹੈਗੀ ਏ, ਬਾਕੀ ਇਹਦਾ ਵੀ ਟੇਸਟੀ ਬਣਦਾ ਏ। ਤੇ ਆਪਾਂ ਸਾਗ ਅੱਜ ਲਿਆਏ ਸੀ ਮੇਰੀ ਭੂਆ ਸੱਸ ਕਾ, ਇੱਥੇ ਆਪਣੇ ਲਾਗੇ ਹੀ ਰਹਿੰਦੇ ਆ, ਉਹਨਾਂ ਦਾ ਤੋੜ ਕੇ ਲਿਆਏ ਆ। ਆਪਣਾ ਤਾਂ ਖਤਮ ਹੋ ਗਿਆ ਏ ਤੇ ਉੱਧਰੋਂ ਲੈ ਕੇ ਆਏ ਆ। ਤੇ ਪਾਉਣਾ ਤਾਂ ਬਾਥੂ ਵੀ ਸੀ, ਬਾਕੀ ਨਾ ਬਾਥੂ ਜਿਹੜਾ ਉਹ ਅਜੇ ਉੱਗਿਆ ਨਹੀਂ ਕਣਕਾਂ ਦੇ ਵਿੱਚ, ਤੇ ਬਸ ਹੋਰ 15-20 ਦਿਨਾਂ ਤੱਕ ਵਾਧੂ ਹੋ ਜਾਵੇਗਾ ਬਾਥੂ। ਲੱਭਦੇ ਫਿਰੇ ਸੀ, ਬਾਕੀ ਲੱਭਿਆ ਨਹੀਂ। ਤੇ ਇੱਧਰ ਮੰਮੀ ਲੱਗ ਪਏ ਨੇ ਡੰਡਾ ਬਣਾਉਣ ਸਾਗ ਲਾਉਣ ਵਾਸਤੇ, ਕਹਿੰਦੇ ਇਹਦੇ ਨਾਲ ਸਾਗ ਲਾਵਾਂਗੇ। ਤੇ ਇੱਧਰ ਆਪਣੇ ਪੱਠੇ ਆਏ ਪਏ ਨੇ, ਨਾਲ ਪਰਾਲੀ ਆਈ ਪਈ ਏ, ਉਹ ਕੁਤਰਾਂਗੇ ਵਿੱਚ। ਤੇ ਅਨਰੀਤ ਦੇ ਪਾਪਾ ਗਏ ਨੇ ਉੱਧਰ ਗੰਨੇ ਕਮਾਦ ਛਿੱਲਦੇ ਪਏ ਗੁਆਂਢੀ ਆਪਣੇ, ਤੇ ਉੱਧਰੋਂ ਲੈ ਕੇ ਆਉਣਗੇ ਪਾਂਦ, ਤੇ ਉਹ ਵਿੱਚ ਪੱਠਿਆਂ ਦੇ ਆਪਾਂ ਕੁਤਰਾਂਗੇ। ਇੱਧਰ ਆਪਾਂ ਲੱਕੜਾਂ ਲਾਤੀਆਂ ਨੇ ਤੇ ਪਾਣੀ ਵੀ ਖੌਲਣ ਵਾਲਾ ਹੀ ਏ, ਤੇ ਖੌਲਣ ਲੱਗ ਪਿਆ ਤੇ ਆਪਾਂ ਇਹਦੇ 'ਚ ਪਾ ਦਿਆਂਗੇ। ਸਾਗ ਕੱਟ ਕੇ ਟੋਕੇ ਤੇ ਕੱਟਣਾ ਹੈ, 10 ਮਿੰਟ ਹੀ ਲੱਗੇਗਾ।
ਉਹ ਲਾਣੇ ਆ, ਉਹ ਟੋਕਾ ਲਈ ਆ, ਟੋਕਾ। ਹਾਂ, ਟੋਕਾ। ਤੂੰ ਅੰਦਰ ਬਣ।
ਤੂੰ ਲਾਣਾ ਹੀ?
ਮੈਂ ਲਾ ਰਹੀ।
ਇਹਨੂੰ ਫਿਰ ਪੈਰ ਚੱਪਲਾਂ ਪਰ ਕਰ।
ਚੱਪਲਾਂ ਪਰ ਕਰ ਲੈ।
ਆ
ਪਾਲਕ ਨਾਲ ਲਾਈ।
ਪਾਲਕ ਫੇਰ ਕੁਤਰਨਾ। ਚਲ। ਉਹ ਪੱਕੀ ਪੱਕੀ ਬਾਅਦ ਚ ਕੁਤਰੀ ਜਾਣੀ।
ਦੂਜਾ ਤੋਰੀਆ ਕੋਨੀ ਬੀਜਾਂ?
ਤੋਰੀਆ ਉਹ ਨਿਸਰ ਜਾਂਦਾ ਹੈ ਮਿੰਟ ਚ। ਉਹਦੇ ਫੁੱਲ ਬਣੇ ਖੜੇ ਸੀ। ਇਹ ਅਜੇ ਲੱਭਦਾ ਨਹੀਂ।
ਪਰ ਪਾਲਕ ਜ਼ਿਆਦਾ ਹੋ ਗਈ।
ਚਲੋ ਜੀ, ਆਪਾਂ ਸਾਗ ਕੁਤਰਨਾ ਕਰਤਾ ਹੈ ਸ਼ੁਰੂ। ਅੰਨੂ ਵੀ ਕੋਲ ਆ ਕੇ ਬੈਠ ਗਿਆ ਹੈ। ਆਪਾਂ ਅੱਜ ਸਾਗ ਬਣਾਵਾਂਗੇ ਟੇਸਟੀ ਟੇਸਟੀ। ਆਪਾਂ ਨਾ ਸਾਗ ਹੋਰ ਬੀਜਣੇ ਆ। ਉੱਥੇ ਨਾ ਤੋਰੀਆ ਸੰਗ ਤੇ ਨਾ। ਨਾ ਪੁੱਤਰ, ਖਰਾਬ ਨਾ ਕਰ। ਨਾ ਪੁੱਤਰ।
ਆ ਕੁਤਰ ਲਈਏ।
ਇੱਕ ਵਾਰ ਰੱਖ ਦੇ।
ਆਈ ਹੁਣੇ ਕੁਤਰ ਲਈਏ।
ਡਿੱਗੇ ਰੱਖੇ ਕੋਨੀ।
ਆਈ ਨਹੀਂ ਬੜੇ ਹੈ।
ਗੰਨਾ ਖਾਏਗਾ।
ਹਾਂ, ਚਲੋ। ਚਲੋ, ਰਹਿਣ ਜਾ। ਉਹ ਮੰਜੇ ਤੇ।
ਦੇ ਨਾ। ਗੰਨਾ ਖਾਣਾ ਈ? ਗੰਨਾ। ਹਾਂ? ਮੈਂ ਤਾਲਾ ਨਹੀਂ ਗੰਨਾ ਖਾਂਦਾ ਈ।
ਨਹੀਂ ਦੱਸਾਂ ਏ।
ਹਾਂ, ਗੰਨੇ ਖਾਂਦੇ।
ਗੰਨਾ ਬੜਾ ਵਧੀਆ ਲੱਗਦਾ ਹੈ, ਮਿੱਠਾ।
ਸਾਰਾ ਹੋ ਗਿਆ। ਇਹ ਟੋਕਾ ਹੈ ਜੀ ਆਪਣਾ ਕਾਫੀ ਸਮਾਂ ਪੁਰਾਣਾ। ਕਿੰਨੇ ਸਾਲ ਹੋ ਗਏ ਮੰਮੀ ਨੂੰ?
15-20 ਸਾਲ। ਨਾ।
ਜ਼ਿਆਦਾ ਹੋ ਗਏ।
25 ਸਾਲ।
25 ਤੱਕ ਹੀ ਹੋਏ, 30 ਸਾਲ
30 ਸਾਲ। 30 ਸਾਲ ਹੋ ਗਏ ਜੀ ਆਪਣੇ ਇਸ ਟੋਕੇ ਨੂੰ। ਪੁਰਾਣਾ ਲੋਹਾ ਇੰਨਾ ਕਾਮਯਾਬ ਏ। ਹੁਣ ਦੇ ਤਾਂ ਅੱਜ ਕੱਲ੍ਹ ਲਿਆਂਦੇ ਰਹੇ ਜੀ ਇਹ ਟੋਕੇ, ਟੁੱਟ ਜਾਂਦੇ ਨੇ।
ਟੁੱਟ ਜਾਣਾ ਸੀ।
ਚਲੋ ਜੀ, ਇੱਧਰੋਂ ਨਰੀਤ ਦੇ ਪਾਪਾ ਲੈ ਆਏ ਨੇ ਗੰਨਿਆਂ ਦਾ ਕਮਾਦ ਛਿੱਲ ਕੇ ਨਾ ਤੇ ਉਹਦੇ ਪਾਂਦ ਲੈ ਆਏ ਨੇ। ਤੇ ਹੁਣ ਵਿੱਚੇ ਪਾਂਦ, ਵਿੱਚੇ ਪਰਾਲੀ ਤੇ ਵਿੱਚੇ ਪੱਠੇ ਇਹ ਕੁਤਰਨ ਲੱਗੇ ਹੋਏ ਨੇ। ਤੇ ਪੱਠੇ ਨਾ ਦੇਖੋ ਆਪਣੇ ਇੰਨੇ ਜ਼ਿਆਦਾ ਪੱਕ ਗਏ ਨੇ, ਫਲੀਆਂ ਬਣ ਗਈਆਂ ਸਰੋਂ ਦੀਆਂ। ਇਹ ਸਾਗ ਆਪਾਂ ਤੋੜਦੇ ਹੁੰਦੇ ਸੀ। ਕਮੈਂਟ ਕਰਕੇ ਜੀ ਸਾਰੇ ਭੈਣ ਭਰਾ ਜ਼ਰੂਰ ਦੱਸਿਆ ਕਰੋ ਸਾਡੀ ਵੀਡੀਓ ਕਿਵੇਂ ਲੱਗਦੀ ਏ। ਤੇ ਅਸੀਂ ਜੋ ਜੋ ਕੰਮ ਕਰਦੇ ਹਾਂ ਜੀ ਘਰਾਂ ਦੇ ਵਿੱਚ, ਤੁਹਾਨੂੰ ਦਿਖਾਉਂਦੇ ਰਹਿੰਦੇ ਹਾਂ। ਤੇ ਆਪਣੀ ਜੀ ਆਉਣ ਵਾਲੀਆਂ ਵੀਡੀਓ ਜ਼ਰੂਰ ਦੇਖਿਆ ਕਰੋ। ਤੇ ਕਮੈਂਟ ਕਰਕੇ ਵੀ ਜ਼ਰੂਰ ਦੱਸਿਆ ਕਰੋ ਕਿ ਆਪਣੇ ਵਲੌਗ ਕਿਸ ਤਰ੍ਹਾਂ ਲੱਗਦੇ ਆ ਤੁਹਾਨੂੰ। ਤੇ ਆਪਣੀ ਭੈਣ ਦੀ ਜੀ ਫੁੱਲ ਸਪੋਰਟ ਕਰੋ ਸਾਰੇ ਜਣੇ। ਧੂੜ ਆ ਗਈ ਸਾਡੇ ਤੇ, ਅਸੀਂ ਤਾਂ ਨਹਾ ਲਿਆ ਏ। ਅਨੂ, ਧੂੜ ਆ ਗਈ, ਅੰਦਰ ਚਲੋ, ਇੱਧਰ ਆ ਜਾਓ। ਫਿਰ ਕੱਤ ਵੱਢੇਗੀ, ਖਾਰਸ਼ ਆਵੇਗੀ। ਭੱਜੋ ਭੱਜੋ ਅੰਦਰ। ਘੱਟਾ ਆ ਗਿਆ ਜੀ, ਅਸੀਂ ਅੰਦਰ ਭੱਜ ਆਏ ਆਂ। ਆਪਾਂ ਸਾਗ ਦਿੱਤਾ ਹੈ ਜੀ ਪਾ ਤਾਵੜੀ 'ਚ, ਤੇ ਨਾਲ ਹੀ ਪਾਤਾ ਹੈ ਨਮਕ। ਤੇ ਹੁਣ ਆਪਾਂ ਪਾਉਂਦੇ ਆਂ ਇਹਦੇ 'ਚ ਹਰੀਆਂ ਮਿਰਚਾਂ। ਥੋੜ੍ਹੀ ਜਿਹੀ ਪਈਆਂ ਹੋਈਆਂ ਪਈਆਂ ਨੇ, 5-6 ਦਿਨ ਹੋ ਗਏ ਨੇ ਪਈਆਂ ਨੂੰ। ਤੇ ਚਲੋ, ਬਾਕੀ ਤੇਜ਼ ਬਹੁਤ ਨੇ, ਇੰਨੀਆਂ ਕੁ ਪਾਤੀਆਂ ਆਪਾਂ। ਤੇ ਅੱਗ ਹੁਣ ਆਪਾਂ ਮਚਾਈ ਰੱਖਾਂਗੇ। ਮੰਮੀ ਬੈਠਦੇ ਨੇ ਕੋਲ, ਨਾਲੇ ਸੇਕਣਗੇ ਅੱਗ ਤੇ ਨਾਲੇ ਲਾਈ ਰੱਖਣਗੇ ਸਾਗ।
ਕਿੱਧਰ ਬਹਿੰਦਾ ਫਿਰਦਾ, ਤੌਲੀਆ ਵਿਛਾ ਕੇ।
ਮਿੱਠੇ ਬਹੁਤ ਨੇ।
ਕਿਵੇਂ?
ਬੜੇ ਮਿੱਠੇ ਨੇ।
ਫਿਰ ਐਵੇਂ ਤਾਂ ਨਹੀਂ ਕਹਿੰਦੇ ਸ਼ੂਗਰ ਕੇਨ।
ਆ ਜਾਓ ਭੈਣੋ, ਗੰਨਾ ਚੂਪ ਲਓ ਗੰਨੇ। ਇੱਧਰੋਂ ਵੀ ਆਪਾਂ ਛਿੱਲ ਲਿਆ ਇੱਧਰ।
ਅਨੂ, ਆਇਆ ਤਾਂ ਨਾਲ। ਆ ਜਾਓ ਭੈਣੋ, ਚਾਹ ਪੀਓ ਤੇ ਨਾਲ ਖਾਓ ਭੁਜੀਆ।
ਸੇਬ।
ਸੇਬ, ਸੇਬ ਪਾਈਏ।
ਮੈਂ ਸੇਬ ਭਾਜੀ ਖਾਣੀ ਸੀ। ਬਣਾਈਏ?
ਬਣਾਵਾਂਗੇ। ਹੁਣ ਤਾਂ ਤਿੰਨ ਦਿਨ ਸਾਗ ਚੱਲੇਗਾ, ਠੀਕ ਹੈ?
ਨਹੀਂ ਹਰੀ ਕਰਨੀ।
ਨਹੀਂ ਹਰੀ ਕਰਨੀ। ਸਾਗ ਸਾਗ ਕਰੀ ਰੱਖਦੇ ਨੇ, ਖਵਾ ਖਵਾ ਕੇ, ਖਵਾ ਖਵਾ ਕੇ ਭੁੰਨੀ ਹਰੀ ਕਰ ਦੇਣੀ। ਠੀਕ ਹੈ। ਬੀਬੀ ਦਾ ਬਣਾ। ਬੀਬੀ ਮੱਕੀਆਂ ਇਕੱਠੀਆਂ ਸਾਰੀਆਂ ਕਰੀ ਫਿਰਦੀ।
ਖਾ ਲਿਆ।
ਸਾਡੇ ਅਨੂ ਦੇ ਹਾਲ ਵੇਖੋ, ਪਜਾਮੀ ਕਿਵੇਂ ਕਰੀ ਬੈਠਾ ਥੱਲੇ ਲੇਟ ਲੇਟ ਕੇ ਤੇ ਕੱਪੜੇ। ਹੁਣ ਇਹਦੀ ਸਰਵਿਸ ਕਰਨਾ ਹੈ ਇੱਕ ਵਾਰੀ। ਚਲੋ ਜੀ, ਸਾਗ ਆਪਣਾ ਰਿੱਝ ਗਿਆ ਹੈ, ਘੋਟਣਾ ਸ਼ੁਰੂ ਕਰਤਾ ਹੈ ਜੀ। ਤੇ ਆਪਾਂ ਗ੍ਰਾਈਂਡਰ ਗਰੂੰਡਰ ਨਾਲ ਨਹੀਂ ਤੇ ਆਪਾਂ ਇਹਦੇ ਨਾਲ ਘੋਟੀ ਦਾ ਹੈ। ਵਧੀਆ, ਠੀਕ ਹੈ। ਤੇ ਆਪਣਾ ਐਨ ਘੋਟ ਘੋਟ ਕੇ ਇਹਨੂੰ ਕਰਦੇ ਹਾਂ ਜੀ ਇੱਕੋ ਜਾਨ। ਤੇ ਫਿਰ ਜੀ ਆਪਾਂ ਬਣਾਵਾਂਗੇ ਰੋਟੀਆਂ ਕੁਛ ਮੱਕੀ ਦੀਆਂ ਤੇ ਕੁਛ ਪਕਾਵਾਂਗੇ ਕਣਕ ਦੀਆਂ। ਤੇ ਜੋ ਵੀ ਭੈਣ ਭਾਈ ਜੀ ਚੈਨਲ ਤੇ ਨਵੇਂ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਵੀਡੀਓ ਨੂੰ ਜੀ ਫੁੱਲ ਵਾਚ ਕਰਿਆ ਕਰੋ। ਤੇ ਆਪਾਂ ਤੁਹਾਨੂੰ
ਅਨੂ, ਅਨੂ, ਗੇਂਦੂ ਕਿੱਥੇ ਹੈਗਾ? ਗੇਂਦੂ ਪਾਪਾ ਨੇ।
ਚਲੋ ਜੀ, ਹੁਣ ਆਪਾਂ ਇੱਥੇ ਸਾਗ ਨੂੰ ਰੱਖਤਾ ਸੀ ਫਿਰ ਦੁਬਾਰਾ ਚੁੱਲ੍ਹੇ ਤੇ, ਤੇ ਘੋਟਿਆ ਗਿਆ ਸਾਗ ਆਪਣਾ। ਤੇ ਹੁਣ ਆਪਾਂ ਆਟਾ ਪਾ ਕੇ ਤੇ ਉਸ ਤੋਂ ਬਾਅਦ ਇਹਨੂੰ ਚੁੱਲ੍ਹੇ ਤੇ ਰੱਖਤਾ ਏ। ਥੋੜ੍ਹਾ ਜਿਹਾ ਹੋਰ ਇਹਨੂੰ ਬੜਕ ਪਵਾਵਾਂਗੇ ਤੇ ਜਦੋਂ ਥੋੜ੍ਹੇ ਜਿਹੇ ਉਬਾਲੇ ਆ ਜਾਣਗੇ ਤੇ ਆਪਾਂ ਇਹਨੂੰ ਲਾਹ ਲਾਂਗੇ। ਤੇ ਹੁਣ ਆਪਾਂ ਬਣਾਉਣੇ ਆ ਮੱਕੀ ਦੀਆਂ ਰੋਟੀਆਂ। ਤੇ ਹਨੇਰਾ ਵੀ ਕਾਫੀ ਜ਼ਿਆਦਾ ਹੋ ਗਿਆ ਏ।
ਕਿਉਂਕਿ ਸਾਗ ਬਣਾਉਣ ਲੱਗਿਆ ਨਾ ਬਹੁਤ ਜ਼ਿਆਦਾ ਪੂਰਾ ਦਿਨ ਹੀ ਲੱਗ ਜਾਂਦਾ ਏ ਤੇ ਇਹਨੂੰ ਰਿੰਨ੍ਹਣਾ ਵੀ ਫਿਰ ਬਹੁਤ ਜ਼ਿਆਦਾ ਪੈਂਦਾ ਏ, ਤੇ ਜਿਹਦੇ ਕਰਕੇ ਜੀ ਟਾਈਮ ਲੱਗ ਜਾਂਦਾ ਏ। 2 ਵਜੇ ਦਾ ਮੈਂ ਧਰਿਆ ਸੀ ਤੇ ਬਾਕੀ ਹੁਣ ਟਾਈਮ ਹੈ ਜਿਹੜਾ 6 ਵਜੇ ਤੋਂ ਉੱਪਰ ਹੋ ਗਿਆ ਏ ਤੇ ਇੰਨਾ ਟਾਈਮ ਇਹਦੇ ਤੇ ਲੱਗ ਜਾਂਦਾ ਏ ਜੀ ਸਾਗ ਬਣਨ ਤੇ। ਤੇ ਇਸ ਕਰਕੇ ਮੈਂ ਇਹਨਾਂ ਨੂੰ ਕਹਿ ਰਹੀ ਸੀ ਕਿ ਮੈਂ ਤੁਹਾਨੂੰ ਨਾ ਰੋਜ਼ ਹੀ ਸਾਗ 6-7 ਦਿਨ ਲਗਾਤਾਰ ਖਵਾਵਾਂਗੀ, ਕਿਉਂਕਿ ਵਾਰ-ਵਾਰ ਬਹੁਤ 2 ਦਿਨ ਨਹੀਂ ਪੈਂਦੇ ਤੇ ਕਹਿੰਦੇ ਆ ਸਾਗ ਬਣਾਈਏ, ਹੈ ਨਾ। ਤੇ ਇਹਦਾ ਝੰਜਟ ਬਹੁਤ ਜ਼ਿਆਦਾ ਹੁੰਦਾ ਏ। ਤੇ ਮੈਂ ਇਹਨਾਂ ਨੂੰ ਕਹਿ ਰਹੀ ਸੀ ਕਿ ਹੁਣ ਮੈਂ ਸਾਗ ਰੱਖ ਦੇਣਾ ਹੈ ਤੇ ਤੁਹਾਨੂੰ 6-7 ਦਿਨ ਖਵਾਵਾਂਗੀ। ਤੇ ਚਲੋ ਆਪਾਂ ਰੋਟੀਆਂ ਹੁਣ ਮੱਕੀ ਦੀਆਂ ਬਣਾ ਲਈਆਂ ਸੀ ਤੇ ਇੱਧਰ ਆਪਾਂ ਕੱਢ ਲਿਆ ਸਾਗ। ਤੇ ਆ ਜਾਓ ਭੈਣੋ, ਖਾਓ ਜੀ ਮੱਕੀ ਦੀ ਰੋਟੀ ਤੇ ਸਰੋਂ ਦਾ ਸਾਗ। ਤੇ ਚਲੋ ਜੀ, ਅੱਜ ਦੀ ਵੀਡੀਓ ਦਾ ਆਪਾਂ ਕਰਦੇ ਹਾਂ ਇੱਥੇ ਹੀ ਐਂਡ। ਜੇ ਵੀਡੀਓ ਵਧੀਆ ਲੱਗੀ ਹੋਵੇ, ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਤੇ ਜੋ ਵੀ ਭੈਣ ਭਰਾ ਵੀਡੀਓ ਨੂੰ ਪੂਰਾ ਦੇਖਦੇ ਨੇ, ਫੁੱਲ ਵਾਚ ਕਰਦੇ ਨੇ ਜਾਂ ਅੱਧੀ ਵੀ ਦੇਖਦੇ ਨੇ, ਸਾਰਿਆਂ ਦਾ ਜੀ ਬਹੁਤ ਬਹੁਤ ਧੰਨਵਾਦ। ਤੇ ਤੁਹਾਨੂੰ ਫਿਰ ਤੋਂ ਮੈਂ ਰਿਕੁਐਸਟ ਕਰਦੀ ਹਾਂ ਕਿ ਵੀਡੀਓ ਨੂੰ ਫੁੱਲ ਵਾਚ ਜ਼ਰੂਰ ਕਰਿਆ ਕਰੋ ਤੇ ਲਾਈਕ ਵੀ ਕਰਿਆ ਕਰੋ, ਸ਼ੇਅਰ ਵੀ ਕਰਿਆ ਕਰੋ। ਤੇ ਚੈਨਲ ਤੇ ਨਵੇਂ ਹੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰੋ। ਤੇ ਮਿਲਦੇ ਹਾਂ ਕਿਸੇ ਹੋਰ ਨਵੀਂ ਵੀਡੀਓ ਦੇ ਵਿੱਚ। ਸਤਿ ਸ਼੍ਰੀ ਅਕਾਲ।